ਉਹਨਾਂ ਨੂੰ ਪ੍ਰੇਸ਼ਵੰਦਾਂ ਨੇ ਇਹਨਾਂ ਨੂੰ ਹੰਮਰ ਹੋ ਗਿਆ ਆਪਣੇ ਨੇ ਉਹ ਕੁੜੀ ਕਨੇ ਜਾ ਕਰਾਉਂਗੀ ਡੰਗ ਨਹੀਂ ਜਾ ਕੇ ਮਕਰ ਦੀ ਦਸੰਬਰ ਜਾ ਕੇ ਤਾਂ ਮੁੰਡਾ ਤਾਂ ਸਾਊਥੀ ਦੇ ਬਹੁਤ ਜਾਣੀ ਵੈਸੇ ਸਾਨੂੰ ਪਤਾ ਲੱਗਿਆ ਠੀਕ ਆ ਬਈ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਟ ਤੜਵਾਈ ਮੋਹਾਲੀ ਵਿਖੇ ਇੱਕ ਨੌਜਵਾਨ ਵੱਲੋਂ ਇੱਕ ਨੌਜਵਾਨ ਕੁੜੀ ਦਾ ਬੜੇ ਹੀ ਬੇਰਹਿਮੀ ਨਾਲ ਤਲਵਾਰ ਨਾਲ ਕਈ ਵਾਰ ਕਰਕੇ ਕਤਲ ਕਰ ਦਿੱਤਾ ਜਿਸ ਦੀ ਸੀਸੀਟੀਵੀ ਕੈਮਰਾ ਫੋਟੋ ਵੀ ਸਾਹਮਣੇ ਆਈ ਅਤੇ ਪੁਲਿਸ ਦੁਆਰਾ ਕਥਿਤ ਦੋਸ਼ੀ ਸੁਖਚੈਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੁਖਚੈਨ ਜੋ ਕਿ ਸਮਰਾਲਾ ਦੇ ਨਜ਼ਦੀਕੀ ਪਿੰਡ ਖਿਰਨੀਆਂ ਦਾ ਰਹਿਣ ਵਾਲਾ ਸੁਖਚੈਨ ਕਬੱਡੀ ਦਾ ਵਧੀਆ ਖਿਡਾਰੀ ਸੀ ਸੁਖਚੈਨ ਪਿਛਲੇ 3 ਮਹੀਨਿਆਂ ਤੋਂ ਪੈਟਰੋਲ ਪੰਪ ਤੇ ਕੰਮ ਕਰਦਾ ਸੀ ਅਤੇ ਹਫਤਾ ਪਹਿਲਾਂ ਹੀ ਉਸਨੇ ਪੈਟਰੋਲ ਪੰਪ ਤੋਂ ਕੰਮ ਛੱਡਿਆ ਸੀ ਇਹ ਵੀ ਸਾਹਮਣੇ ਆਇਆ ਕਿ ਦੋਸ਼ੀ ਸੁਖਚੈਨ ਅਤੇ ਮ੍ਰਿਤਕ ਲੜਕੀ ਦਾ ਆਪਸ ਵਿੱਚ ਪ੍ਰੇਮ ਸਬੰਧ ਸੀ ਉਸ ਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਲੜਕੀ ਕਈ ਵਾਰ ਉਨ੍ਹਾਂ ਦੇ ਘਰ ਵੀ ਆ ਚੁੱਕੀ ਹੈ ਅਤੇ ਸੁਖਚੈਨ ਸਵੇਰੇ 6 ਵਜੇ ਹੀ ਘਰੋਂ ਬਾਹਰ ਗਿਆ ਸੀ ਉਸ ਨੇ ਉਸ ਲੜਕੀ ਦਾ ਕਿਉਂ ਕਤਲ ਕੀਤਾ ਇਸ ਬਾਰੇ ਉਸ ਦੇ ਘਰਦਿਆਂ ਨੂੰ ਹਲੇ ਤੱਕ ਕੁਝ ਵੀ ਨਹੀਂ ਪਤਾ ਉੱਥੇ ਹੀ ਕਥਿਤ ਦੋਸ਼ੀ ਸੁਖਚੈਨ ਸਿੰਘ ਦੀ ਮਾਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਨ੍ਹਾਂ ਤੋਂ ਅ ਮਤੇ ਕੀ ਨਾਮਾ ਦਸ਼ੰਦਰ ਕੌਰ ਤੇਰੇ ਮੁੰਡਾ ਸੁਚੈਨਾ ਹਾਂ ਜੀ ਤੁਹਾਡੇ ਬੇਡੇ ਦਾ ਕੀ ਨਾਮਾ ਕਿੰਨੀ ਉਮਰ ਸੁਖਤੈਨ ਸਿੰਘਾ ਜੀ ਪੰਟੀਆ ਲੋਰ ਕੀ ਕਟਣਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ ਤੇ ਉਹ ਵਿਆਹ ਕਰੋਗੇ ਆ ਕੇ ਸਵੇਰੋਂ ਸਾਨੂੰ ਕੋਈ ਪਤਾ ਨਹੀਂ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਉਹ ਥੋੜਾ ਜਿਹਾ ਬੇਕੋਖ ਹੋ ਜਾ ਰਿਹਾ ਵੀ ਦੋ ਤੰਦਰ ਹੋ ਗਏ ਵੱਧ ਲਈ ਪਹਿਲਾਂ ਚੰਗਾ ਪਹਿਲਾਂ ਕੰਮ ਕਰਦਾ ਬਟੌਰ ਵਾਂਗਰੇ ਆ ਇੱਕ ਤਰੀਕਾ ਹੋਵੇ ਹੇ ਇੱਕ ਵਾਰਾ ਸੀ ਹੋਈ ਵਾਰਾ ਹੀ ਆਗੀ ਵਿਆਹ ਕਰਾਣ ਵਿਆਹ ਨੂੰ ਮੰਡਾ ਨਹੀਂ ਕਿੰਨੇ ਬੇੜ ਹੋਈ ਇਹ ਜੀ ਚਾਰ ਬੁਡੀਆਂ ਨੇ ਮੇਰੇ ਤਨ ਕੱਕ ਨਹੀਂ ਇਸੋ ਆ ਗਿਆ ਇਸ ਤਰ੍ਹਾਂ ਜੀ ਸੋ ਆ ਗਿਆ ਉਹ ਤਾਂ ਜਮਾਈ ਕੁੜੀ ਵਰਗਾ ਸੀ ਇਹਦਾ ਅੱਛਾ ਜੀ ਹਾਂ ਇਹ ਤਾਂ ਕਰੇ ਕੁੱਤੇ ਖੋਦ ਕੇ ਮਾਰੀ ਹੈਗੀ ਉਹ ਤਾਂ ਹੋਰ ਅੱਛਾ ਜੀ ਨਿਆਣੇ ਦੇ ਥੱਪੜ ਵੀ ਮਾਰਦਾ ਸੀਗਾ ਇਹ ਇੱਕ ਕੀ ਕਾਰਨ ਜੀ ਉਹ ਕੁੜੀ ਨੂੰ ਵੜਨ ਰੱਖੀ ਕੋਈ ਕੋਈ ਕਾਰਨ ਇਹ ਤਾਂ ਪਲੇ ਸਵਨ ਦੀ ਇਹਦਾ ਕੀ ਨਾਮ ਸੀਗਾ ਮਲਿੰਦਰ ਕੌਰ ਕਿਹਦੇ ਘਰੇ ਆਈ ਹੈ ਤੁਹਾਨੂੰ ਪਤਾ ਸੀਗਾ ਦੋ ਵਾਰੀ ਘਰ ਆ ਕੇ ਗਈ ਹੈ ਇਹ ਮੁੰਡਾ ਦੇਖਣ ਆਇਆ ਜਰਾ ਹਾਂਜੀ ਪਲੇ ਸਵਨ ਦੀ ਮੁੰਡਾ ਢੇਰ ਸਾਲ ਤੋਂ ਉਹਨੇ ਦੇਖਣ ਆਇਆ ਦੋ ਸਾਲ ਦਾ ਹੋ ਗਿਆ ਉਹ ਪਹਿਲਾਂ ਕੋ ਲੜਾਈ ਹੋਈ ਏ ਨਾ ਯਾ ਕੋਈ ਨਹੀਂ ਕੋਈ ਲੜਾਈ ਨਹੀਂ ਹੋਈ ਨਾ ਕਦੇ ਲੜੇ ਨਹੀਂ ਕਦੇ ਹੋਰ ਨਹੀਂ ਕੋਈ ਗੱਲਬਾਤ ਨਹੀਂ ਹੋਈ ਨਾ ਜੀ ਸੁਣ ਜੀ ਇਹ ਵੀ ਹੈ ਪਿੰਡ ਵਾਸੀ ਵੱਲੋਂ ਮੇਰੀ ਲੱਤ ਵੀ ਤੋੜੀ ਗਈ ਸੀ ਕਿਸ ਕਾਰਨ ਚ ਤੋੜੀ ਗਈ ਜੀ ਨਹੀਂ ਜੀ ਇਹ ਗਲਤ ਆ ਕੋਲ ਖੜੇ ਨੇ ਨਾ ਸਾਰਾ ਪੁੱਤਰ ਉਹ ਤਾਂ ਗੋਡਾ ਕਬੱਡੀ ਖੇਡ ਲੇਦਾ ਨਾਲੇ ਤਾਂ ਉਹਦਾ ਅੰਦਰੋਂ ਲਾੜਾ ਹੋ ਗਿਆ ᱛੀਆਂ ਟੁੱਟ ਗਿਆ ᱛੀਆਂ ਤੇ ਬਾਕੀ ਉਹਦਾ ਗੋਡਾ ਕਮੀ ਬੇਕਾਰ ਹੋ ਗਿਆ ਠੀਕ ਆ ਪੰਪ ਕਿੰਨਾ ਟਾਈਮ ਕੰਮ ਕੀਤਾ ਪੰਪ ਤਾਂ ਹੋ ਗਈ 3-4 ਮਹੀਨੇ ਹੋ ਗਏ ਹਟੇਗਾ 15 ਨੂੰ ਹੋ ਗਿਆ ਤਰੀਕ ਦੇ ਲੋ ਕਿੰਨੀ ਆ ਉਦੋਂ ਦਾ ਹਟੇਗਾ ਕਿੰਚਾ ਪਾ ਚਾ ਪੰਨ ਹੋਗੀ ਛੋਟਾ ਬੋਟਾ ਕੀ ਕਾਰ ਹੋ ਰਿਹਾ ਇੰਨੀ ਬੀਬੀ ਕਿੰਨੇ ਇਸ ਨੂੰ ਵੱਡਣਾ ਤਲਵਾਰਾਂ ਨਾਲ ਕੀ ਕਾਰਨ ਹਸਾ ਰਿਹਾ ਇਹਨਾਂ ਯਨਾ ਪ੍ਰੇਲ ਸੁਣਦਾ ਨੇ ਇਹਨਾਂ ਹੀ ਅਨਮਾਨ ਹੋ ਗਿਆ ਉਸਨੇ ਉਹ ਕੁੜੀ ਕਹਿੰਦੀ ਆ ਵਿਆਹ ਕਰਾਉਂਗੀ ਦੰਬਰੀ ਜਾ ਕੇ ਮੁਕਰ ਗਈ ਦਸੰਬਰ ਜਾ ਕੇ ਅੱਛਾ ਜੀ ਪਹਿਲਾਂ ਕਦੋਂ ਕਿਦੋਂ ਹੈ ਜੀ ਹਾਂ ਜੀ ਪਹਿਲਾਂ ਵੀ ਘਰ ਆਉਂਦੀ ਰਹੀ ਆ ਦੋ ਵਾਰੀ ਘਰ ਆ ਕੇ ਗਈਏਗੀ ਇਹ ਅੱਜ ਇੱਡਾ ਵੱਡਾ ਕੰਮ ਕੀਤਾ ਕਿੰਨੇ ਦਿਨ ਪਹਿਲਾਂ ਘਰੋਂ ਆ ਨਿਕਲੇ ਸੀ ਉਹ ਤਨਨੀ ਵੀ ਤੋ ਅੱਜ ਜਾਂਦਾ ਠੀਕਾ ਤੋਂ ਬਾਅਦ ਟੱਕਰ ਆ ਜਾਂਦਾ ਠੀਕਾ ਸ਼ਾਮ ਨੂੰ 7 ਵਜੇ ਗਿਆ ਸੀ ਅੱਜ ਜੀ ਉਹ ਉੱਡੇ ਹੋ ਗਿਆ ਕੋਣ ਕਿਥੇ ਚਲੇ ਗਿਆ ਕੋਣ ਕਿਥੇ ਸਮਰਾਇ ਨਹੀਂ ਗਿਆ ਸਮਰਾਇ ਫਿਰ ਚੱਲ ਗਿਆ ਨੀਚੇ ਹੱਥ ਚ ਕੀ ਸੀ ਉਹਦੇ ਨਾ ਨਹੀਂ ਹੱਥ ਵੀ ਕੋਲ ਕਰੋ ਕੁਝ ਨਹੀਂ ਲੈ ਕੇ ਗਿਆ ਜੋੜ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ ਉਹ ਡੋਲ ਗਈ ਇਹਦੀ ਗਲਤ ਕੀਤਾ ਉਹ ਤਸੀਂ ਇਹ ਗਲਤ ਕੀਤਾ ਇਹ ਐ ਕਹਿੰਦੇ ਆ ਕਿਸੇ ਵੀ ਆਤਮਾ ਨਾਲ ਘਾਤ ਕਰਨਾ ਇਹ ਬਿਲਕੁਲ ਗਲਤ ਸਾਡੇ ਬਾਬਾ ਜੀ ਨਹੀਂ ਕਹਿ ਰਹੇ ਉਹ ਕਹਿੰਦੇ ਕਿਸੇ ਨੂੰ ਇਹ ਉਹਨਾਂ ਦੋ ਦਾਨਾ ਦੋ ਅਸੀਂ ਦੰਦ ਦੇ ਹੱਕ ਦਾ ਇਹ ਮਿਲਣੀ ਚਾਹੀਦੀ ਇਹਨੂੰ ਸਾਦਾ ਤੋਂ ਭੁੱਲ ਤੂਗਾ ਹੀ ਸੋਣਾ ਮਿਲੂਗੀ ਕੀ ਮਾ ਗੁਰੇ ਮੇਰਾ ਨਾਮ ਗੁਰੀ ਹੈ ਵੀਰੇ ਇਹ ਕਿਹੜਾ ਪਟਵਾਲਾ ਬੰਦਾ ਹੈ ਇਹ ਆਪਣੇ ਚੰਡੀਗੜ੍ਹ ਰੋਡ ਤੇ ਪਰਾਣਾ ਰੋਡ ਦਾ ਐਸਪੀ ਕੇ ਫਿਊਲ ਹੈ ਵੀਰੇ ਇੱਥੇ ਇੱਕ ਮੁੰਡਾ ਸ਼ੈਨ ਨਾਮ ਦਾ ਮੁੰਡਾ ਕੰਮ ਕਰਦਾ ਕਿਸ ਤਰ੍ਹਾਂ ਸਵਾਰਦਾ ਠੀਕ ਸੀਗਾ ਵੀਰੇ ਨਾਰਮਲ ਆ ਆਪਣੇ ਜਾਇਜ਼ ਦੇ ਸਵਾਰਦਾ ਬੰਦੇ ਦਾ ਜੀ ਕਿੰਨਾ ਟਾਈਮ ਕਾਫ ਕੀਤਾ ਨੂੰ ਚ ਦੋ ਤਿੰਨ ਤਿੰਨ ਕੁ ਮਹੀਨੇ ਤਿੰਨ ਕੁ ਮਹੀਨੇ ਲਾਇਆ ਵੀਰੇ ਨੇ ਤੁਹ ਲੱਗਦਾ ਸੀ ਵੀ ਗੁੱਸੇ ਖੋਰ ਆ ਜੈ ਨਾ ਠੀਕ ਜੈ ਸਵਾਰਦੀ ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜੈ ਸਵਾਰਦੀ ਆ ਆਪਣੇ ਪਿਛਲੇ ਮਹੀਨੇ ਹਟ ਗਿਆ ਸੀਗਾ ਤਨਖਾਹ ਲੈ ਕੇ ਜੀ ਕਿਹੜੇ ਪਿੰਡ ਦਾ ਸੀ ਆ ਨਾਲ ਆਪਣੇ ਖੇਰਨੀਆ ਪਿੰਡ ਆਈ ਔਰੇ ਹਾਂਜੀ ਤੇ ਕੋਈ ਉਹਦਾ ਕੋਈ ਐਸੀ ਜੀ ਕੋਈ ਵਾਰਤਾਲਾਪ ਕੋਈ ਗੱਲ ਕੀਤੀ ਹੋਵੇ ਕਿਸੇ ਕੁੜੀ ਬਾਰੇ ਕੋਈ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨਾਂ ਨੇ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਪ੍ਰੇਮ ਪ੍ਰੇਮ ਸੰਬੰਧ ਹੋਣ ਉਹਦੇ ਨਹੀਂ ਜੀ ਐਦਾਂ ਦੀ ਕੋਈ ਗੱਲ ਨਹੀਂ ਮੈਂ ਤਾਂ ਕੋਈ ਪਤਾ ਲੱਗੀ ਬਾ ਕੁਛ ਨਹੀਂ ਕਹਿੰਦਾ ਠੀਕ ਨਹੀਂ ਕਹਿੰਦਾ ਗਰਮੀ ਬਹੁਤ ਆ ਹੁਣ ਕਹਿੰਦਾ ਮੇਰੇ ਤੋਂ ਕੰਮ ਨਹੀਂ ਕਰ ਹੁੰਦਾ ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾਮੈਂਟ ਦਾ ਉਹਦੇ ਕਬੱਡੀ ਖੇਡਦੇ ਕਿਹੜੇ ਸੱਟ ਲੱਗਦੀ ਹੈਂਦਾ ਉਹ ਕਬੱਡੀ ਪਲੇਅਰ ਸੀਗਾ ਹਾਂਜੀ ਆਧੁਨਿਕ ਮੁਹਾਲੀ ਕੁੜੀ ਮਾਰਤੀ ਪਤਾ ਲੱਗੇ ਦੇ ਬਾਅਦ ਤੁਹਾਨੂੰ ਨਹੀਂ ਸੰਤ ਤਾਂ ਸੋਤ ਨੂੰ ਹੀ ਪਤਾ ਲੱਗਿਆ ਵੀਰੇ ਅਸਟਾure ਪੈਟਰੋਲ ਪੰਪ ਦੇ ਫੋਨ ਵੀ ਨਹੀਂ ਅਲਾਉਡ ਹੈਗਾ ਔਰ ਇਹ ਤਾਂ ਦੇਖ ਦੇ ਨਹੀਂ ਸਕਦੇ ਤਾਂ ਕਰਕੇ ਠੀਕ ਹੈ ਠੀਕ ਹੈ ਸਤੀ ਰਾਜੀ ਮੈਂ ਨੋ ਗੁਰਮੀਤ ਸਿੰਘ ਹੈ ਗੁਰਮੀਤ ਸਿੰਘ ਜੀ ਪਿੰਡ ਕਿਹੜਾ ਆਪਣਾ ਮੇਰੇ ਖੀਰ ਨੇ ਪਿੰਡ ਹੈ ਇਸੇ ਪਿੰਡ ਦੇ ਇੱਕ ਮੁੰਡੇ ਦੇ ਮੁਹਾਲੀ ਵਿਖੇ ਜਿਹੜਾ ਸੁਸਿਆਣਾ ਕੁੜੀ ਬੜੀ ਬੜੀ ਹੈ ਇਸ ਤਰ੍ਹਾਂ ਦਾ ਬੋਲਦਾ ਸੀ ਗੁੱਸੇ ਵਿੱਚ ਬੋਲਦਾ ਮੁੰਡਾ ਤਾਂ ਸਾਊਥੀ ਦੇ ਬਹੁਤ ਜਾਣੀ ਵੈਸੇ ਇਹਨਾਂ ਨੂੰ ਪਤਾ ਲੱਗਿਆ ਠੀਕ ਹੈ ਦੇ ਇਹਨੇ ਪਹਿਲਾਂ ਕੁੜੀ ਨੇ ਕਿਸੇ ਦੀ ਲਤ ਲੁੱਤ ਤੜਵਾਈ ਸੀ ਕਿ ਸਾਨੂੰ ਪਤਾ ਲੱਗਿਆ ਸੀ। ਕੋਈ ਕਿਸ ਕਾਰਨ ਚ ਤੜਵਾਈ ਸੀ? ਦੇਖੋ ਮੈਨੂੰ ਹੁਣ ਪਤਾ ਨਹੀਂ ਸਾਨੂੰ ਤਾਂ ਦੇਖੋ ਇਹ ਵੀ ਇੱਕ ਗੱਲ ਬਾਤ ਹੈ ਨਾ ਦੀ ਯਾਨੀ ਕੋਈ ਹੋਣੀ ਆ ਕੁੜੀ ਨਾਲ ਪਲੇਸ ਸੰਧ ਹੋਣਗੇ ਯਾਨੀ ਕਿੰਨੇ ਕੇ ਟਾਈਮ ਪਹਿਲਾਂ ਲਤ ਬਤ ਤੜਵਾਈ ਸੀ? ਹੋ ਗਿਆ ਤਿੰਨ ਚਾਰ ਕੇ ਮਹੀਨੇ ਹੋ ਗਏ। ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲ ਲਿੱਤਾ। ਅੱਛਾ ਇਹ ਵੀ ਹੋ ਸਕਦਾ ਹੈ ਉਹ ਜਿਹੜਾ ਅਕਸਰ ਉਹਨੇ ਤੜ ਪਹਿਲਾਂ ਵੀ ਲੜਿਆ ਕਿਸੇ ਨਾਲ ਕਦੇ ਮੈਨੇ ਕਦੇ ਬਹੁਤ ਸਾਹੂ ਬਹੁਤ ਆਈ ਮੁੰਡਾ ਬਹੁਤ ਸਾਊ ਵਈ ਇਸ ਤਰ੍ਹਾਂ ਸਵਾਸੀ ਬਿੱਟ ਦੇ ਸਵਾ ਤਾਂ ਬਹੁਤ ਵਧੀਆ ਮੂੜਾ ਸੀ ਬਹੁਤ ਸਾਊ ਸੀਗਾ ਸਵਾ ਤਾਂ ਅੱਜ ਯੂਐਨ ਕਾਰਾ ਕੀਤਾ ਵਾ ਬੜਾ ਬੇਚੀਦਾ ਇੱਕ ਕੀ ਹੋ ਸਕਦਾ ਬਹੁਤ ਦੁਖਾੜੀ ਗੱਲ ਹੈ ਜਿਹੜੇ ਆ ਘਰੇ ਆ ਨੇ ਯਾਨੀ ਉਹਨੋਂ ਬਾਕੀ ਹੁਣ ਦੇਖੋ ਉਹਨਾਂ ਚ ਇਹ ਵੀ ਇੱਕ ਵੱਡੀ ਪਲੇਅਰ ਸੀ ਹਾਂ ਕਬੱਡੀ ਪਲੇਅਰ ਸੀ ਬਹੁਤ ਵਧੀਆ ਥੀਗਾ ਕਬੱਡੀ ਪਲੇਅਰ ਵੀ ਮੰਨਿਆ ਤਿੰਨ ਨੇ ਥੇ ਜੀ ਇਹਨੂੰ ਪੂਰਾ ਜਦੋਂ ਉਹਦੀ ਮਲ ਕੇ ਨਾ ਕਬੱਡੀ ਖੇਲਦੇ ਲੱਤ ਟੁੱਟ ਗਈ ਸੀ ਤੇ ਜਦ ਤੋਂ ਬਾਅਦ ਉਹ ਖੇਲੇ ਨਹੀਂ ਮੁੜ ਕੇ ਹੁਣੇ ਪੰਪ ਤੇ ਲੱਗ ਗਦੇਗਾ ਪਟੋਲ ਪੰਪ ਤੇ ਏ ਉੱਥੇ ਕੰਮ ਕਰਦਾ ਤੇ ਹੁਣ ਜਨ 3-4 ਮਹੀਨਿਆਂ ਤੋਂ ਲੱਗਿਆ ਸੀਗਾ ਜੀ ਉੱਥੇ ਪਰਿਵਾਰ ਚ ਕਿੰਨੇ ਕਿ ਮੈਂਬਰ ਨੇ ਇਹ ਤੇ ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣ ਵਿਆਹੀਆਂ ਹੋਈਆਂ ਨੇ ਪਿਤਾ ਕੀ ਕਰਦੇ ਸੀ ਤੇ ਤਾਂ ਆਪਣੇ ਸਰਵਿਸ ਕਰਦਾ ਸੀਗਾ ਜੀ ਅੰਦਰ ਮਾਨਿਆਲ ਸਕੂਲ ਦੇ ਵਿੱਚ ਲੱਗਿਆ ਰਿਹਾ ਸੀਗਾ ਕਿੰਨੀ ਕੋਲ ਰਟਾਇਰ ਹੋ ਗਿਆ ਉਹ ਮੁੰਡੇ ਦੀ ਕਿੰਨੀ ਉਮਰ ਬੰਦਰ ਤੇ ਪ੍ਰਿੰਸੀਪਲ ਵੀ ਲੜਿਆ ਕਦੇ ਵੀ ਨਹੀਂ ਮੈਂ ਤਾਂ ਕਦੇ ਸੋਣੇ ਨਹੀਂ ਹੈਗੇ ਕਦੇ ਵੀ ਬਹੁਤ ਸਾਬੋ ਮੁੰਡਾ ਸੀਗਾ ਬਹੁਤ ਹੂੰ ਇਸ ਸਬੰਧੀ ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਜੀ ਦਾ ਜੀ ਰਣਜੀਤ ਸਿੰਘ ਹੈ ਨੀ ਸਾਹਕਾ ਸਰਪੰਚ ਪਿੰਡ ਖੀਰਨੀ ਹੈ ਜੀ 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 ਉਹਨੇ ਚਾਰਤਾਣਾ ਤੇ ਨੰਨ ਭਾਈ ਨੇ ਇਹ ਵਿਆਹ ਹੋਇਆ ਸੀ ਇੱਕ ਵਾਰ ਹੀ ਤਾਂ ਇਹ ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਵਡੀ ਖੇਡ ਇੱਕ ਪਲੇਅਰ ਬੰਦਾ ਤੇ ਇੱਡੀ ਬੜੀ ਵਾਰਤਾ ਤੁਹਾਨੂੰ ਇੰਝ ਆਮ ਲੰਦਾ ਕੀ ਕਰ ਰਹੇ ਹੋ ਸਰ ਜੀ ਕੋਈ ਯਾਨੀ ਕੀ ਹੋ ਸਕਦਾ ਨਹੀਂ ਸੋਸ਼ਲ ਮੀਡੀਆ ਤੇ ਦੇਖਿਆ ਮੈਂ ਕੁਝ ਲੱਗਦਾ ਕਿਸੇ ਦਾ ਕੋਈ ਲਾਕਡਾਉਨ ਇਹ ਲਾਕਡਾਉਨ ਤਾਂ ਕੋਈ ਹੈਗਾ ਹੈ ਨਹੀਂ ਸੀ ਪਿੰਡ ਤੋਂ ਵਧੀਆ ਕੋਈ ਇਹ ਕੋਈ ਨਹੀਂ ਸਕਦੇ ਨਹੀਂ ਹਣ ਤਾਂ ਪਿੰਡ ਦੇ ਵਿੱਚ ਕਿੱਦਾਂ ਦਾ ਸਵਾਲ ਪਿੰਡ ਤਾਂ ਬਹੁਤ ਵਧੀਆ ਸੀ ਕਵਡੀ ਖੇਡਦਾ ਸੀ ਬਹੁਤ ਵਧੀਆ ਮੈਂਸਰ ਬੰਦਾ ਸੀ ਇਹ ਵੀ ਲੱਗਦਾ ਪਿੰਡੋਂ ਪਤਾ ਲੱਗ ਗਿਆ ਇਹ ਅਲਟ ਕਹਾਣੇ ਤਾਂ ਕੋਈ ਗੱਲ ਹੀ ਚੜਦੀ ਬਦਲ ਬਾਕੀ ਘਰ ਕਿੰਨੇ ਪੈ ਰਹੇ ਨੇ ਉਹ ਉਹ ਪੜਨੇ ਦੇ ਆਈਆਂ ਨੇ ਭਾਈ ਦਾ ਇੱਕ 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 ਵਿਆਹ ਹੈ ਉਹਦਾ ਭਾਈ ਇਹ ਜੋਇੰਟ ਫੈਮਲੀ ਹੈ ਨਾ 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 ਸਾਰੀ ਜੋਇੰਟ ਫੈਮਲੀ ਹੈ ਜੀ ਪਿਤਾ ਜੀ ਕੀ ਕਰਦੇ ਆ ਤੇ ਪਿਤਾ ਜੀ ਵਿਚਾਰੇ ਉਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀ ਦਾ ਰਿਟਾਇਰ ਹੋ ਗਈ ਹੈ ਪਰ ਇਹ ਜੁੜੀ ਵਾਰਦਾਤ ਨੂੰ ਇੰਨੀ ਵਹਿ ਕਿਸੀ ਨੇ ਇਨਜਾਮ ਦੇਣਾ ਜਿਵੇਂ ਜਿਸ ਤਰ੍ਹਾਂ ਸੀ ਵੀਡੀਓ ਸਾਡੇ ਕੋਲ ਆਈਆਂ ਨੇ ਉਹਦੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ਰੀ ਜਾਂ ਕੋਈ ਉਹਦਾ ਗੁੱਸਾ ਇੰਨਾ ਭਰਿਆ ਜਿਵੇਂ ਕੁੜੀ ਨੂੰ ਮਾਰਦਾ ਉਹ ਹੋ ਸਕਦਾ ਜਿਹੜੀ ਨਿੱਜੀ ਜ਼ਿੰਦਗੀ ਹੈ ਜਾਨੀ ਸਾਡੇ ਪਿੰਡ ਚ ਤਾਂ ਸਭ ਸਾਂਭੀ ਹੈ ਕਦੇ ਕਿਸੇ ਨਾਲ ਲੜਾਈ ਪਈ ਨਾ ਨਾ ਕਦੇ ਲੜਾਈ ਪੜਾਈ ਨਹੀਂ ਹੋਈ ਮਾਰ ਜਿੱਤ ਨਹੀਂ ਨਹੀਂ ਇਹਦਾ ਪੰਡਾ ਨਹੀਂ ਹੈ ਮੈਂ ਮੈਂਬਰਾਂ ਨੂੰ ਪਤਾ ਲੱਗ ਗਿਆ ਪਤਾ ਨਹੀਂ ਇਹਨੂੰ ਸੋਸ਼ਲ ਮੀਡੀਆ 'ਚ ਦੇਖਿਆ ਸੀ